ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਸਤਸੰਗ ਜੋ ਪ੍ਰਮਾਤਮਾ ਬਹੁਤ ਵੱਡਾ ਹੈ। ਤੇ ਦੇਖੋ ਸਤਸੰਗਤ ਜੀ, ਜਿਹਦੀ ਗੁਰਬਾਣੀ ਪੜ੍ਹ ਕੇ, ਜਿਹਦੀ ਗੁਰਬਾਣੀ ਦੀ satsang ਕਰਕੇ, ਜਿਹਦੀ ਗੁਰਬਾਣੀ ਦੇ ਜੋੜਨ ਦੇ ਨਾਲ ਸਤਸੰਗਤ ਜੀ ਸਾਡੇ ਵਰਗੇ ਜੋ ਛੋਟੇ ਜਿਹੇ ਇਨਸਾਨ ਸਨ ਉਹਨਾਂ ਦੀ ਵੀ ਤਾਰੀਫ ਹੋ ਰਹੀ ਹੈ। ਕਾਹਦੇ ਕਰਕੇ? ਸਿਰਫ ਗੁਰੂ ਰਵਿਦਾਸ ਮਹਾਰਾਜ ਜੀ ਕਰਕੇ। ਤੇ ਸਤਸੰਗਤ ਜੀ ਲੋਕ ਤਾਰੀਫ ਕਰ ਰਹੇ ਨੇ, ਮੇਰੀ ਨਹੀਂ ਕਰ ਰਹੇ ਸਤਸੰਗਤ ਜੀ। ਮੇਰੇ ਅੰਦਰ ਜੋ ਗੁਰੂ ਰਵਿਦਾਸ ਮਹਾਰਾਜ ਜੀ ਦਾ ਗਿਆਨ ਹੈ, ਜੋ ਮੈਂ ਲੋਕਾਂ ਨੂੰ ਸੁਣਾ ਰਿਹਾ, ਸੰਗਤ ਦੇ ਸਤਸੰਗਤ ਜੀ ਦਰਸ਼ਨ ਦੀਦਾਰ ਕਰ ਰਹੇ ਹਾਂ, ਸੰਗਤ ਨੂੰ ਸਰਵਣ ਕਰਾ ਰਿਹਾ, ਉਹ ਉਹਦੇ ਕਰਕੇ ਸਤਸੰਗਤ ਜੀ ਵਡਿਆਈ ਹੋ ਰਹੀ ਹੈ। ਇਹ ਸਭ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈ। ਇਹ ਸਰੀਰ ਵੀ ਉਸ ਮਾਲਿਕ ਦਾ, ਸਵਾਸ ਵੀ ਉਸ ਮਾਲਿਕ ਦੇ। ਤੇ ਭਾਈ ਆਓ, ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰਾ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੈ। ਤੇ ਅੱਜ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਸਤਸੰਗਤ ਜੀ। ਤੀਵਾਂ ਪਦਾ ਹੈ 30 ਪਤਾਲ ਰਸਾਤਲ ਅਨੰਤ ਹੈ ਖੋਜਨ ਹਾਰੇ ਲੋਕ। ਸਤਸੰਗਤ ਜੀ ਬੜੇ ਧਿਆਨ ਨਾਲ ਸੁਣਨਾ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਗਿਆਨ ਵੰਡਣ ਵਾਲੇ ਨੇ। ਅੱਜ ਵਿਗਿਆਨ ਕਹਿ ਰਿਹਾ ਸਤਸੰਗਤ ਜੀ ਧਰਤੀ ਇੱਕ ਨਹੀਂ ਹੈ ਭਾਈ, ਹੋਰ ਵੀ ਬਹੁਤ ਹੈ। ਸੂਰਜ ਇੱਕ ਨਹੀਂ ਹੈ ਸਤਸੰਗਤ ਜੀ, ਅਨੇਕਾਂ ਸੂਰਜ ਨੇ। ਅੱਜ ਸਾਇੰਸ ਕਹਿ ਰਹੀ ਹੈ, ਵਿਗਿਆਨ ਕਹਿ ਰਿਹਾ ਸਤਸੰਗਤ ਜੀ। ਤੇ ਲਗਭਗ 650 ਸਾਲ ਪਹਿਲਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਲਿਖਿਆ, ਪਤਾਲ ਰਸਾਤਲ ਅਨੰਤ ਹੈ। ਇਹ ਸਤਸੰਗਤ ਜੀ ਜੋ ਪਤਾਲ ਹੈ ਨਾ, ਰਸਾਤਲ ਧਰਤੀ ਹੈ, ਇਹ ਭਾਈ ਅਨੰਤ ਹੈ। ਧਰਤੀ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਗ੍ਰਹਿ ਸਤਸੰਗਤ ਜੀ। ਅਨੰਤ ਦਾ ਭਾਵ ਸਮਝਦੇ ਹੋ ਨਾ ਸਤਸੰਗਤ ਜੀ? ਕਈ ਗੁਰੂਆਂ ਨੇ ਤਾਂ ਕਰੋੜਾਂ ਕਹੇ ਨੇ, ਕਰੋੜਾਂ। ਸਤਸੰਗਤ ਜੀ ਸੋਚੋ, ਗੁਰੂਆਂ ਕੋਲ ਕੋਈ ਮਸ਼ੀਨ ਨਹੀਂ ਸੀ ਸਤਸੰਗਤ ਜੀ, ਕੋਈ ਯੰਤਰ ਨਹੀਂ ਸੀ, ਕੋਈ ਡਿਵਾਈਸ ਨਹੀਂ ਸੀ, ਗੈਜ਼ਟ ਨਹੀਂ ਸੀ, ਕੋਈ ਸਤਸੰਗਤ ਜੀ ਰੋਕਟ ਨਹੀਂ ਸੀ, ਕੋਈ ਲੈਬੋਰਟਰੀ ਨਹੀਂ ਸੀ। ਫਿਰ ਵੀ ਸਤਸੰਗਤ ਜੀ ਇੰਨਾ ਜ਼ਿਆਦਾ ਗਿਆਨ ਕਿ ਭਾਈ ਜੋ ਅੱਜ ਸੱਚ ਸਾਬਿਤ ਹੋ ਰਿਹਾ ਹੈ, ਜੋ ਅੱਜ ਵਿਗਿਆਨ ਸਤਸੰਗਤ ਜੀ ਇੰਨੀ ਖੋਜ ਕਰਨ ਤੋਂ ਬਾਅਦ ਅੱਜ ਦੱਸ ਰਿਹਾ ਹੈ, ਉਹ ਸਾਡੇ ਗੁਰੂਆਂ ਨੇ ਸਤਸੰਗਤ ਜੀ ਲਗਭਗ 650 ਸਾਲ ਪਹਿਲਾਂ ਹੀ ਗੱਲ ਕਰ ਦਿੱਤੀ। ਪਤਾਲ ਰਸਾਤਲ ਅਨੰਤ ਹੈ ਖੋਜਨ ਹਾਰੇ ਲੋਕ। ਕਿ ਸਤਸੰਗਤ ਜੀ ਅਸੀਂ ਥੱਕ ਜਾਵਾਂਗੇ, ਅਸੀਂ ਹਾਰ ਜਾਵਾਂਗੇ, ਐਨੇ ਸਤਸੰਗਤ ਜੀ ਇਸ ਦੁਨੀਆ ਦੇ ਵਿੱਚ ਗ੍ਰਹਿ ਨੇ। ਇਹ ਸਤਸੰਗਤ ਜੀ ਪਤਾਲ ਇੱਕ ਨਹੀਂ ਹੈ, ਅਨੰਤ ਨੇ ਭਾਈ। ਧਰਤੀ ਇੱਕ ਨਹੀਂ ਹੈ ਸਤਸੰਗਤ ਜੀ, ਅਨੰਤ ਹੈ। ਤੇ ਭਾਈ ਇਹਨਾਂ ਦੀ ਖੋਜ ਕਰਦੇ ਕਰਦੇ ਲੋਕ ਹਾਰ ਜਾਣਗੇ, ਪਰ ਮਹਾਰਾਜ ਜੀ ਕਹਿੰਦੇ ਨੇ ਕਹਿ ਰਵਿਦਾਸ ਅਕਥ ਕਥਾ, ਕਿ ਭਾਈ ਉਸ ਮਾਲਿਕ ਦੀ ਕਥਾ ਅੱਜ ਤੱਕ ਕੋਈ ਪੂਰੀ ਕਰ ਹੀ ਨਹੀਂ ਪਾਇਆ। ਖੋਜਨ ਹਾਰੇ ਲੋਕ। ਤੇ ਸਤਸੰਗਤ ਜੀ ਜੋ ਸਾਡੇ ਅੰਦਰ ਮਾਲਿਕ ਬੈਠਾ ਹੈ ਨਾ, ਉਹਨੂੰ ਪ੍ਰਾਪਤ ਕਰਨ ਵਾਸਤੇ, ਉਹਦੇ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਸਤਸੰਗਤ ਜੀ ਲੋਕ ਉਹਨੂੰ ਲੱਭਦੇ ਲੱਭਦੇ ਥੱਕ ਜਾਂਦੇ ਨੇ।
ਸਾਧ ਸੰਗਤ ਜੀ, ਉਹਦਾ ਗਿਆਨ ਇੰਨਾ ਜ਼ਿਆਦਾ ਹੈ ਕਿ ਭਾਈ ਉਹਦੀ ਪ੍ਰਾਪਤੀ ਕਰਦੇ ਕਰਦੇ ਸਾਧ ਸੰਗਤ ਜੀ ਲੋਕ ਹਾਰ ਜਾਂਦੇ ਨੇ, ਬੜੇ ਜਨਮ ਲੱਗ ਜਾਂਦੇ ਨੇ, ਬੜਾ ਸਮਾਂ ਲੱਗ ਜਾਂਦਾ ਸਾਧ ਸੰਗਤ ਜੀ। ਮਹਾਰਾਜ ਜੀ ਦੇ ਵਚਨ ਨੇ ਨਾ ਕਿ ਭਾਈ ਜਿੱਡਾ ਸਾਧ ਸੰਗਤ ਜੀ ਪ੍ਰਮਾਤਮਾ ਹੈ ਨਾ, ਜੇ ਆਪਾਂ ਉਸ ਪ੍ਰਮਾਤਮਾ ਨੂੰ ਸਮਝਣਾ ਚਾਹੁੰਦੇ ਹਾਂ, ਉਸ ਪ੍ਰਮਾਤਮਾ ਨਾਲ ਜੁੜਨਾ ਚਾਹੁੰਦੇ ਹਾਂ ਸਾਧ ਸੰਗਤ ਜੀ, ਤਾਂ ਸਾਨੂੰ ਓਡਾ ਹੀ ਬਣਨਾ ਪਵੇਗਾ ਸਾਧ ਸੰਗਤ ਜੀ ਜਿੰਨਾ ਉਹ ਪ੍ਰਮਾਤਮਾ ਹੈ। ਉਹ ਕਹਿੰਦੇ ਨੇ ਨਾ ਸਾਧ ਸੰਗਤ ਜੀ ਕਿ ਭਾਈ ਜੇ ਉਸ ਮਾਲਿਕ ਨੂੰ ਸਮਝਣਾ ਹੈ ਤਾਂ ਉਸ ਮਾਲਿਕ ਦੇ ਬਰਾਬਰ ਦਾ ਬਣਨਾ ਪਵੇਗਾ ਸਾਧ ਸੰਗਤ ਜੀ। ਸੋ ਆਓ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਸਾਧ ਸੰਗਤ ਜੀ, ਜੇ ਮਾਲਿਕ ਨੂੰ ਜਾਣਨਾ ਹੈ ਨਾ, ਤਾਂ ਭਾਈ ਫਿਰ ਮਾਲਿਕ ਜਿੱਡਾ ਹੀ ਬਣਨਾ ਪਏਗਾ। ਸਾਹਿਬ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਚਨ ਨੇ, ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਸਾਧ ਸੰਗਤ ਜੀ, ਜੋ ਓਡਾ ਹੀ ਉੱਚਾ ਹੋਵੇ, ਅਗਰ ਏਡੇ ਵੱਡੇ ਪ੍ਰਮਾਤਮਾ ਨੂੰ ਸਮਝਣਾ ਹੈ ਤਾਂ ਸਾਧ ਸੰਗਤ ਜੀ ਸਾਨੂੰ ਓਨਾ ਹੀ ਵੱਡਾ ਹੋਣਾ ਪਵੇਗਾ। ਇਹ ਮਹਾਰਾਜ ਜੀ ਦੇ ਵਚਨ ਨੇ, ਨਹੀਂ ਤਾਂ ਸਾਧ ਸੰਗਤ ਜੀ ਹਾਰ ਜਾਵਾਂਗੇ, ਲੱਭਣਾ ਨਹੀਂ ਹੈ। ਤੇ ਸਾਧ ਸੰਗਤ ਜੀ, ਇਸ ਖੋਜ ਦੇ ਵਿੱਚ ਸਾਡੀ ਮਦਦ ਕੌਣ ਕਰੇਗਾ? ਸੱਚਾ ਗੁਰੂ, ਸੱਚੇ ਗੁਰੂ ਦਾ ਗਿਆਨ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਬੇਟਾ ਇਸ ਧਰਤੀ ਤੇ ਕਿੰਨੇ ਹੀ ਲੋਕ ਆਏ, ਅਰਬਾਂ ਖਰਬਾਂ ਦੇ ਹਿਸਾਬ ਨਾਲ ਲੋਕ ਆਏ ਚਲੇ ਗਏ, ਪਰ ਸਾਧ ਸੰਗਤ ਜੀ ਜ਼ਿਆਦਾਤਰ ਖਾਲੀ ਹੱਥ ਹੀ ਜਾਂਦੇ ਨੇ। ਅੱਗੇ ਸਾਹਿਬ ਫਰਮਾਉਂਦੇ ਨੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਪ੍ਰਭ ਮਾਇਆ ਕੋ ਅੰਤ ਨਾ ਢੂੰਡਤ ਕਰਤੇ ਸ਼ੋਕ। ਸਾਧ ਸੰਗਤ ਜੀ, ਇਸ ਮਾਇਆ ਦਾ ਕੋਈ ਅੰਤ ਨਹੀਂ ਹੈ। ਇਹ ਮਾਇਆ ਸਾਧ ਸੰਗਤ ਜੀ ਬੇਅੰਤ ਹੈ। ਤੁਸੀਂ ਸੰਸਾਰ 'ਚ ਨਿਗਾਹ ਮਾਰ ਕੇ ਦੇਖਣਾ ਸਾਧ ਸੰਗਤ ਜੀ, ਜੋ ਮਾਇਆ ਹੈ ਨਾ, ਇਹਦੇ ਅਲੱਗ-ਅਲੱਗ ਰੂਪ ਨੇ। ਸਾਧ ਸੰਗਤ ਜੀ, ਮਾਇਆ ਸਿਰਫ ਪੈਸਾ ਹੀ ਨਹੀਂ ਹੈ, ਇਹ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਸਭ ਮਾਇਆ ਦੇ ਰੂਪ ਨੇ ਸਾਧ ਸੰਗਤ ਜੀ। ਤੇ ਭਾਈ ਉਹ ਪ੍ਰਮਾਤਮਾ ਦੀ ਮਾਇਆ ਦਾ ਕੋਈ ਅੰਤ ਨਹੀਂ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਕਹਿ ਰਵਿਦਾਸ ਅਕਥ ਕਥਾ। ਸਾਧ ਸੰਗਤ ਜੀ, ਅੱਜ ਤੱਕ ਕੋਈ ਕਥਾ ਰਚ ਨਹੀਂ ਪਾਇਆ ਉਸ ਮਾਲਿਕ ਦੀ। ਤੇ ਸਾਧ ਸੰਗਤ ਜੀ, ਇੰਨਾ ਗਿਆਨ ਹੈ ਉਸ ਪ੍ਰਮਾਤਮਾ ਕੋਲ ਜੋ ਸਾਡੇ ਅੰਦਰ ਬੈਠਾ ਹੈ। ਸਾਧ ਸੰਗਤ ਜੀ, ਜਰਾ ਸੋਚ ਕੇ ਦੇਖੋ ਕਿ ਅੱਜ ਇਨਸਾਨ ਨੇ ਨਾ ਉਹ ਕਾਰਾਂ ਵੀ ਬਣਾ ਲਈਆਂ ਜੋ ਬਿਨਾਂ ਡਰਾਈਵਰ ਦੇ ਚੱਲਦੀਆਂ ਨੇ ਸਾਧ ਸੰਗਤ ਜੀ। ਸੂਰਜ ਦੀ ਰੋਸ਼ਨੀ ਤੋਂ ਸਾਧ ਸੰਗਤ ਜੀ ਬਿਜਲੀ ਪੈਦਾ ਕਰ ਰਿਹਾ। ਹਜ਼ਾਰਾਂ ਕਿਲੋਮੀਟਰ ਦੂਰ ਸਾਧ ਸੰਗਤ ਜੀ ਵੀਡੀਓ ਕਾਲ ਹੋ ਰਹੀ ਹੈ, ਇੱਕ ਦੂਜੇ ਨੂੰ ਲਾਈਵ ਦੇਖ ਰਹੇ ਹਾਂ ਅਸੀਂ ਕੀ ਹੋ ਰਿਹਾ। ਤੇ ਸਾਧ ਸੰਗਤ ਜੀ, ਸਾਰਾ ਖਜ਼ਾਨਾ ਆ ਕਿੱਥੋਂ ਰਿਹਾ ਹੈ? ਇਨਸਾਨ ਦੇ ਸਰੀਰ ਦੇ ਵਿੱਚੋਂ ਗਿਆਨ ਆ ਰਿਹਾ ਸਾਧ ਸੰਗਤ ਜੀ। ਮਹਾਰਾਜ ਜੀ ਇਹ ਕਹਿੰਦੇ ਨੇ, ਪ੍ਰਭੂ ਮਾਇਆ ਕੋ ਅੰਤ ਨਾ, ਕਿ ਭਾਈ ਉਹ ਪ੍ਰਮਾਤਮਾ ਦਾ ਖਜ਼ਾਨਾ ਐਡਾ ਵੱਡਾ ਹੈ, ਕਦੇ ਖਤਮ ਹੋਣ ਵਾਲਾ ਨਹੀਂ ਹੈ। ਸਾਧ ਸੰਗਤ ਜੀ, ਕਦੇ ਚਿੱਠੀਆਂ ਨਾਲ ਗੱਲਾਂ ਹੁੰਦੀਆਂ ਸੀ, ਫਿਰ ਟੈਲੀਫੋਨ ਆਇਆ, ਫਿਰ ਲੈਪਟਾਪ ਕੰਪਿਊਟਰ ਆਇਆ, ਲੈਪਟਾਪ ਆਇਆ, ਮੋਬਾਈਲ ਫੋਨ ਆਇਆ, ਤੇ ਸਾਧ ਸੰਗਤ ਜੀ ਹੁਣ AI ਦਾ ਜ਼ਮਾਨਾ ਚੱਲ ਰਿਹਾ। ਇਹ ਸਭ ਬਣਾਉਣ ਵਾਲਾ ਕੌਣ ਹੈ? ਸਾਧ ਸੰਗਤ ਜੀ, ਹਸਪੀਟਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਸ਼ੀਨਾਂ ਆ ਚੁੱਕੀਆਂ ਨੇ।
ਸਾਧ ਸੰਗਤ ਜੀ, ਕਿੰਨਾ ਕੁਝ ਅਸੀਂ ਬਣਾ ਲਿਆ ਲੋਕਾਂ ਦੀ ਸਹੂਲਤਾਂ ਵਾਸਤੇ, ਬਹੁਤ ਕੁਝ ਬਣਾ ਲਿਆ। ਤੇ ਸਾਧ ਸੰਗਤ ਜੀ, ਬਣਾਉਣ ਵਾਲਾ ਕੌਣ ਹੈ? ਪਰ ਇਨਸਾਨ ਹੀ ਹੈ। ਤੇ ਇਨਸਾਨ ਦੇ ਅੰਦਰ ਜੋ ਗਿਆਨ ਹੈ ਨਾ ਸਾਧ ਸੰਗਤ ਜੀ, ਉਹ ਕਦੇ ਖਤਮ ਨਹੀਂ ਹੋਵੇਗਾ, ਵੱਧਦਾ ਹੀ ਜਾਵੇਗਾ। ਪ੍ਰਭ ਮਾਇਆ ਕੋ ਅੰਤ ਨਾ ਢੁੰਡਤ ਕਰਤੇ ਸ਼ੋਕ, ਕਿ ਭਾਈ ਉਸ ਮਾਇਆ ਨੂੰ ਕੋਈ ਸਮਝ ਹੀ ਨਹੀਂ ਪਾਇਆ। ਸਾਧ ਸੰਗਤ ਜੀ, ਸਾਡੇ ਅੰਦਰ ਜੋ ਪ੍ਰਮਾਤਮਾ ਬੈਠਾ ਹੈ, ਬਿਨਾਂ ਗੁਰੂ ਦੇ ਗਿਆਨ ਦੇ ਲੋਕ ਥੱਕ ਜਾਂਦੇ ਨੇ ਭਾਈ, ਪਰ ਉਹਨੂੰ ਸਮਝ ਨਹੀਂ ਪਾਉਂਦੇ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ, ਜੀਵ ਵਤਲ ਹੈ ਜੀਵ ਮੈਂ, ਜੀਵ ਸੁਤਲ ਸੋ ਜੀਵ, ਜੀਵ ਤਲਾਤਲ ਮਹਾਤਲ, ਸਾਹਿਬ ਲਖ ਲੈ ਸੀਵ। ਸਾਧ ਸੰਗਤ ਜੀ, ਇਹ ਜੋ ਪਤਾਲਾ ਦੇ ਨਾਂ ਨੇ ਨਾ ਜੀਵ, ਸਾਧ ਸੰਗਤ ਜੀ ਜਿੰਨੇ ਵੀ ਪਤਾਲ ਨੇ ਭਾਈ, ਉੱਥੇ ਅਨੇਕਾਂ ਸਾਧ ਸੰਗਤ ਜੀ ਜੀਵ ਜੰਤੂ ਰਹਿੰਦੇ ਨੇ। ਜਿਵੇਂ ਦੋ ਨਾਮ ਆਏ ਨੇ ਸਾਧ ਸੰਗਤ ਜੀ, ਸਪਤ ਤੇ ਸੰਗਿਆ। ਮਹਾਰਾਜ ਜੀ ਕਹਿੰਦੇ ਨੇ ਬੇਟਾ ਉੱਥੇ ਅਨੰਤ ਜੀਵ ਰਹਿੰਦੇ ਨੇ। ਤੇ ਸਾਧ ਸੰਗਤ ਜੀ, ਭਾਵੇਂ ਤਲਾਤਲ ਹੈ ਪਤਾਲ ਹੈ, ਭਾਵੇਂ ਮਹਾਤਲ ਹੈ ਹੇਠਲੇ, ਜੋ ਹੇਠਾਂ ਦਾ ਸਾਧ ਸੰਗਤ ਜੀ ਪਤਾਲ ਹੈ। ਸਾਧ ਸੰਗਤ ਜੀ, ਕਹਿਣ ਦਾ ਭਾਵ ਭਈ ਅਸੀਂ ਚਾਹੇ ਬ੍ਰਹਿਮੰਡ ਦੇ ਵਿੱਚ ਹੋਈਏ, ਅਸੀਂ ਚਾਹੇ ਪਤਾਲ ਦੇ ਵਿੱਚ ਹੋਈਏ, ਧਰਤੀ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਈਏ, ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਜੀਵ ਤਲਾਤਲ ਮਹਾਤਲ ਸਾਹਿਬ ਲਖ ਲੈ ਸੀਵ, ਕਿ ਬੇਟਾ ਜੋ ਤੇਰੇ ਅੰਦਰ ਮਾਲਿਕ ਬੈਠਾ ਹੈ, ਉਹਦੇ ਗਿਆਨ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ ਜੀ ਹੋਣਾ। ਉਸ ਮਾਲਿਕ ਦੇ ਸਿਮਰਨ ਤੋਂ ਬਗੈਰ ਸਾਧ ਸੰਗਤ ਜੀ ਕੁਝ ਨਹੀਂ ਮਿਲਣ ਵਾਲਾ। ਚਾਹੇ ਅਸੀਂ ਪਤਾਲ ਦੇ ਵਿੱਚ ਹੀ ਕਿਉਂ ਨਾ ਚਲੇ ਜਾਈਏ, ਚਾਹੇ ਅਸਮਾਨ ਦੇ ਵਿੱਚ ਹੀ ਕਿਉਂ ਨਾ ਚਲੇ ਜਾਈਏ, ਸਾਧ ਸੰਗਤ ਜੀ ਜਦੋਂ ਤੱਕ ਆਪਾਂ ਸੱਚੇ ਗੁਰੂ ਦੇ ਲੜ ਨਹੀਂ ਜੇ ਲੱਗਦੇ, ਗੁਰੂ ਦਾ ਦਿੱਤਾ ਹੋਇਆ ਗੁਰਮੰਤਰ ਨਹੀਂ ਜੇ ਜਪਦੇ, ਆਪਣੇ ਅੰਦਰ ਬੈਠੇ ਮਾਲਿਕ ਦੀ ਭਾਲ ਨਹੀਂ ਜੇ ਕਰਦੇ, ਸਾਧ ਸੰਗਤ ਜੀ ਫਿਰ ਚਾਹੇ ਅਸੀਂ ਕਿਸੇ ਵੀ ਪਤਾਲ 'ਚ ਚਲੇ ਜਾਈਏ, ਸਾਡਾ ਜੀਵਨ ਅਧੂਰਾ ਹੈ। ਸਾਧ ਸੰਗਤ ਜੀ ਧਰਤੀ ਦੇ ਕਿਸੇ ਕੋਨੇ ਤੇ ਰਹਿ ਲਈਏ ਭਾਈ, ਕਿਸੇ ਵੀ ਦੇਸ਼ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਵਿੱਚ, ਜੇ ਸਾਡੇ ਕੋਲ ਗੁਰੂ ਦਾ ਗਿਆਨ ਨਹੀਂ ਹੈ, ਜੇ ਸਾਡੇ ਕੋਲ ਭਜਨ ਬੰਦਗੀ ਨਹੀਂ ਹੈ, ਸਿਮਰਨ ਨਹੀਂ ਹੈ, ਮਾਨਵਤਾ ਦੀ ਸੇਵਾ ਨਹੀਂ ਹੈ, ਸਾਧ ਸੰਗਤ ਜੀ ਜੀਵਨ ਅਧੂਰਾ ਹੈ, ਆਪਾਂ ਖਾਲੀ ਹੱਥੀਂ ਚਲੇ ਜਾਵਾਂਗੇ। ਜੀਵ ਈਸ਼ ਲਖ ਲੇਵ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਇਸ ਬਿਦ ਅੰਤ ਨ ਆਵਹਿ ਖੇ ਪਤਾਲਾ ਪੇਵ। ਸਾਧ ਸੰਗਤ ਜੀ ਉਹਦੀ ਮਾਇਆ ਦਾ ਕੋਈ ਅੰਤ ਨਹੀਂ ਹੈ। ਤੇ ਜਿੰਨੇ ਵੀ ਗੁਰੂ ਨੇ ਭਾਈ ਸਾਰਿਆਂ ਨੂੰ ਪ੍ਰਮਾਤਮਾ ਮਿਲਿਆ, ਪਰ ਅੱਜ ਤੱਕ ਕਿਸੇ ਗੁਰੂ ਨੇ ਨਹੀਂ ਜੇ ਲਿਖਿਆ ਕਿ ਭਾਈ ਉਹ ਪ੍ਰਮਾਤਮਾ ਕਿਸ ਤਰ੍ਹਾਂ ਦਾ ਦਿਖਦਾ ਹੈ। ਤੇ ਸਾਧ ਸੰਗਤ ਜੀ ਕਿਸੇ ਗੁਰੂ ਨੇ ਇਹ ਨਹੀਂ ਕਿਹਾ ਕਿ ਭਾਈ ਅਸੀਂ ਪ੍ਰਮਾਤਮਾ ਨੂੰ ਪਾਇਆ। ਸਭ ਨੇ ਇਹ ਲਿਖਿਆ ਸਾਧ ਸੰਗਤ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਕਿ ਭਾਈ ਉਸ ਮਾਲਿਕ ਦੀ ਕਿਰਪਾ ਹੋਈ ਹੈ, ਫਿਰ ਸਾਡੇ ਉਹ ਹੀਰਾ ਹੱਥ ਲੱਗਿਆ। ਮਰਜੀ ਵਾਕੀ ਸੈਨ ਵਿਚਾਰੈ ਤੋ ਹੀਰਾ ਹਾਥ ਪਰੈ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਉਸ ਮੰਜ਼ਿਲ ਤੱਕ ਪਹੁੰਚਣਾ ਸਾਡੀ ਮਰਜ਼ੀ ਹੈ। ਅਸੀਂ ਆਪਣੀ ਮਿਹਨਤ ਕਰਕੇ, ਲਗਨ ਦੇ ਨਾਲ, ਭਾਵਨਾ ਦੇ ਨਾਲ, ਸੱਚੀ ਪ੍ਰੀਤ ਦੇ ਨਾਲ ਉੱਥੇ ਪਹੁੰਚ ਸਕਦੇ ਹਾਂ, ਪਰ ਉਹ ਹੀਰਾ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਸਤਸੰਗ ਜੀ ਉਸ ਮਾਲਿਕ ਦੇ ਉੱਪਰ ਨਿਰਭਰ ਕਰਦਾ। ਮਰਜ਼ੀ ਵਾਕੀ ਸੈਨ ਵਿਚਾਰੈ ਤੋ ਹੀਰਾ ਹਾਥ ਪਰੈ। ਸੋ ਆਓ ਸਤਸੰਗਤ ਜੀ, ਸਾਡਾ ਜੀਵਨ ਕਿਤੇ ਅਧੂਰਾ ਨਾ ਰਹਿ ਜਾਵੇ। ਤੇ ਸਾਡੇ ਕੋਲ ਤਾਂ ਬੜੇ ਕਿਸਮਤ ਵਾਲੇ ਹੋ ਸਤਸੰਗਤ ਜੋ ਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ। ਸਤਸੰਗਤ ਜੀ, ਸਤਿਗੁਰ ਕਬੀਰ, ਸਤਿਗੁਰ ਨਾਮਦੇਵ ਜੀ, ਸਤਿਗੁਰ ਸਦਨਾ ਜੀ, ਸਤਿਗੁਰ ਸੈਨ ਜੀ, ਸਤਿਗੁਰ ਤਰਲੋਚਨ ਜੀ, ਸਤਿਗੁਰ ਨਾਨਕ ਸਾਹਿਬ, ਕਿੰਨੇ ਗੁਰੂ ਨੇ ਸਤਸੰਗਤ ਜੀ ਜਿਨ੍ਹਾਂ ਨੇ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੇਟਾ ਜਿਨ੍ਹਾਂ ਦੀ ਪੂਜਾ ਕਰਦੇ ਹੋ ਸਤਸੰਗਤ ਜੀ, ਉਹਨਾਂ ਨੂੰ ਬਣਾਉਣ ਵਾਲਾ ਵੀ ਕੋਈ ਹੋਰ ਹੈ, ਤੇ ਭਾਈ ਤੁਸੀਂ ਉਹਦੀ ਪੂਜਾ ਕਰੋ ਨਾ। ਨਾਨਕ ਦਾਸ ਪਰਿਓ ਤਾ ਕੀ ਸ਼ਰਣਾਈ, ਜਾ ਕੇ ਉੱਪਰ ਕੋ ਨਾਈ। ਸਤਸੰਗਤ ਜੀ, ਇਨਸਾਨ ਕਿੱਡਾ ਹੀ ਬਲਵਾਨ ਹੋਵੇ, ਭਾਵੇਂ ਸਰੀਰ ਦੇ ਵਿੱਚ, ਭਾਵੇਂ ਬੁੱਧੀ ਦੇ ਵਿੱਚ, ਭਾਵੇਂ ਦਿਮਾਗ ਦੇ ਵਿੱਚ ਬਲਵਾਨ ਹੋਵੇ ਸਤਸੰਗਤ ਜੀ, ਭਾਵੇਂ ਸਰੀਰ ਦੇ ਵਿੱਚ ਬਲਵਾਨ ਹੋਵੇ, ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਦੋਂ ਤੱਕ ਗੁਰੂ ਦਾ ਗਿਆਨ ਨਹੀਂ ਹੈ, ਪ੍ਰਮਾਤਮਾ ਦੀ ਸਮਝ ਨਹੀਂ ਹੈ, ਤਾਂ ਸਤਸੰਗਤ ਜੀ ਜੀਵ ਈਸ਼ ਲਖ ਲੇਵ ਹੈ, ਇਸ ਬਿਧ ਅੰਤ ਨਾ ਆਵੈ ਖੇ ਪਤਾਲਾ ਪੇਵ। ਸਤਸੰਗਤ ਜੀ, ਚਲਾਕੀਆਂ ਦੇ ਨਾਲੋਂ ਪ੍ਰਮਾਤਮਾ ਮਿਲਣ ਵਾਲਾ ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਾਂ, ਮਹਾਰਾਜ ਜੀ ਦੇ ਵਚਨ ਨੇ, ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਇਹ ਸਤਸੰਗਤ ਜੀ, ਪਰਮਪਿਤਾ ਪਰਮਾਤਮਾ ਦੀ ਜੋ ਭਗਤੀ ਕਰਨੀ ਹੈ, ਸਾਨੂੰ ਭਾਵਨਾ ਚਾਹੀਦੀ ਹੈ। ਸਤਸੰਗਤ ਜੀ, ਜਿਵੇਂ ਕੋਈ ਬੱਚਾ ਸਕੂਲ ਜਾਂਦਾ ਹੋਵੇ ਨਾ, ਜੇ ਉਹ ਦਿਲੋਂ ਜਾ ਰਿਹਾ ਸਤਸੰਗਤ ਜੀ, ਅੰਦਰੋਂ ਉਹਦੇ ਮਨ ਕਰਦਾ ਮੈਂ ਸਕੂਲ ਜਾਵਾਂ, ਅੰਦਰੋਂ ਮਨ ਕਰਦਾ ਪੜ੍ਹ ਲਿਖ ਕੇ ਮੈਂ ਵੱਡਾ ਇਨਸਾਨ ਬਣ ਜਾਵਾਂ, ਡਾਕਟਰ ਬਣਾ, ਇੰਜੀਨੀਅਰ ਬਣਾ, ਬਿਜ਼ਨਸਮੈਨ ਬਣਾ। ਸਤਸੰਗਤ ਜੋ ਦਿਲੋਂ ਦਿਲੋਂ ਜਾਏਗਾ, ਦਿਲੋਂ, ਇਹ ਨਹੀਂ ਹੈ ਕਿ ਭਾਈ ਉਹਨੂੰ ਧੱਕੇ ਨਾਲ ਭੇਜਣਾ ਪਵੇਗਾ। ਤੇ ਭਾਈ ਜੋ ਧੱਕੇ ਨਾਲ ਜਾ ਰਹੇ ਨੇ ਨਾ ਸਤਸੰਗਤ ਜੀ, ਧੱਕੇ ਨਾਲ ਜਾ ਰਹੇ ਨੇ, ਉਹਨਾਂ ਦਾ ਪਤਾ ਕੋਈ ਨਹੀਂ ਸਤਸੰਗਤ ਜੀ, ਅੱਜ ਜਾਂਦੇ ਨੇ, ਕੱਲ ਨੂੰ ਮਨ ਅੱਕ ਜਾਵੇਗਾ, ਸਕੋਰ ਘੱਟ ਆਉਂਦੇ ਨੇ, ਕੋਈ ਫੇਲ ਹੋ ਜਾਂਦਾ। ਐਸੇ ਪ੍ਰਕਾਰ ਸਤਸੰਗਤ ਜੀ, ਜੋ ਦਿਖਾਵੇ ਲਈ ਗੁਰੂ ਘਰ ਜਾਂਦੇ ਨੇ, ਜੋ ਦਿਖਾਵੇ ਲਈ ਗੁਰਬਾਣੀ ਪੜ੍ਹਦੇ ਨੇ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ ਨਾ, ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਕਿ ਬੇਟਾ ਜੇ ਸਿਮਰਨ ਕਰਨਾ ਤਾਂ ਦਿਲ ਲਾ ਕੇ ਕਰਿਆ ਕਰ। ਸਤਸੰਗਤ ਜੀ, ਜੇ ਭਜਨ ਬੰਦਗੀ ਕਰਨੀ ਆ ਤਾਂ ਆਪਾਂ ਦਿਲ ਲਾ ਕੇ ਕਰੀਏ, ਦਿਖਾਵਾ ਨਹੀਂ ਕਰਨਾ। ਤੇ ਭਾਈ ਜਿਸ ਪ੍ਰਮਾਤਮਾ ਨਾਲ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋੜ ਰਹੇ ਨੇ, ਉਸ ਤੋਂ ਵੱਡਾ ਕੋਈ ਵੀ ਨਹੀਂ ਹੈ। ਤੇ ਸਤਿਗੁਰਾਂ ਨੇ ਸਾਨੂੰ ਵਾਰਨਿੰਗ ਵੀ ਦਿੱਤੀ, ਅਲਰਟ ਵੀ ਕੀਤਾ ਹੈ, ਹਰ ਸੋ ਹੀਰਾ ਛਾੜ ਕੇ, ਕਿ ਭਾਈ ਉਹ ਪ੍ਰਮਾਤਮਾ ਇੱਕ ਹੀ ਹੈ, ਤੇ ਉਹਨੂੰ ਛੱਡ ਕੇ ਸਤਸੰਗਤ ਜੀ ਜੇ ਕਿਸੇ ਹੋਰ ਪਾਸੇ ਜਾਵਾਂਗੇ, ਸਤਿਗੁਰਾਂ ਨੇ ਫਰਮਾਇਆ ਤੇ ਨਰ ਦੋਜਕ ਜਾਏਂਗੇ ਸਤਪਾਕ ਰਵਿਦਾਸ। ਤੇ ਸਤਸੰਗਤ ਜੀ, ਫਿਰ ਆਪਾਂ ਕਿਉਂ ਨਰਕਾਂ ਦੇ ਭਾਗੀ ਬਣੀਏ? ਜੇ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨ ਲਿਆ ਤਾਂ ਸਤਸੰਗਤ ਜੀ ਉਹਨਾਂ ਦੀ ਗੱਲ ਵੀ ਸਾਨੂੰ ਮੰਨਣੀ ਚਾਹੀਦੀ ਹੈ।
ਤੇ ਸਤਿਗੁਰਾਂ ਨੇ ਸਾਨੂੰ ਕੋਈ ਵਹਿਮ ਭਰਮ ਅਡੰਬਰ ਪਖੰਡ ਕਰਨ ਵਾਸਤੇ ਨਹੀਂ ਜੇ ਕਿਹਾ। ਸਤਿਗੁਰਾਂ ਨੇ ਸਿਰਫ ਸਾਧ ਸੰਗਤ ਜੀ ਸਿਰਫ ਇੰਨਾ ਕਿਹਾ ਕਿ ਭਾਈ ਗੁਰੂ ਵਾਲਾ ਬਣ ਤੇ ਗੁਰੂ ਦੇ ਵਚਨ ਮੰਨ। ਗੁਰੂ ਨੇ ਜੋ ਗੁਰਮੰਤਰ ਦਿੱਤਾ ਉਸ ਦੀ ਕਮਾਈ ਕਰ, ਕੰਮ ਧੰਦਾ ਕਰ, ਪੜ੍ਹਾਈ ਕਰ, ਜ਼ਿੰਦਗੀ 'ਚ ਕਾਮਯਾਬ ਹੋ, ਘਰ ਦੀਆਂ ਜ਼ਿੰਮੇਵਾਰੀਆਂ ਨਿਭਾ, ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਨੂੰ ਪੜ੍ਹਾ ਲਿਖਾ, ਜ਼ਿੰਮੇਵਾਰੀਆਂ ਕਰਦਾ ਕਰਦਾ ਸਾਧ ਸੰਗਤ ਜੀ ਸਿਮਰਨ ਕਰ। ਇਸ ਬਿਧ ਅੰਤ ਨ ਆਵੈ ਖੇ ਪਤਾਲਾ ਭੇਵ। ਸਾਧ ਸੰਗਤ ਜੀ ਕਿਸੇ ਹੀ ਪਤਾਲਾਂ 'ਚ ਚਲੇ ਜਾਈਏ, ਉਸ ਪ੍ਰਮਾਤਮਾ ਦਾ ਭੇਦ ਨਹੀਂ ਜੇ ਜਾਣ ਸਕਦੇ ਜੇ ਸਾਨੂੰ ਗੁਰੂ ਨਹੀਂ ਜੇ ਮਿਲਦਾ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ, ਬੁੱਧੀ ਕਿਤਨੇ ਬਲ ਤਾਰੈ ਲਾਗਤ ਨ ਕੋਈ ਤਾਣ, ਗੁਰਮੁਖ ਮਨ ਬਸਾਈਐ ਮਾਨਕ ਨਾਮ ਨਿਸ਼ਾਨ। ਸਾਧ ਸੰਗਤ ਜੀ ਬਹੁਤੇ ਲੋਕ ਨੇ ਭਾਈ ਇੱਕ ਸਮਾਂ ਸੀ ਜਦੋਂ ਨਾ ਇਸ ਸਰੀਰ ਦੇ ਤੇ ਦਿਮਾਗ ਦੇ ਬਲ ਨਾਲ ਨਾ ਦੁਨੀਆ ਜਿੱਤ ਲੈਂਦੇ ਸੀ। ਜਿਵੇਂ ਸਿਕੰਦਰ ਸੀ ਸਾਧ ਸੰਗਤ ਜੀ, ਹਿਟਲਰ ਨੇ ਕਿੰਨਾ ਕਤਲੇਆਮ ਮਚਾਇਆ। ਤੇ ਸਾਧ ਸੰਗਤ ਜੀ ਕਹਿੰਦੇ ਨੇ ਭਾਈ ਹਿਟਲਰ ਸਾਧ ਸੰਗਤ ਜੀ ਜੋ ਦੁਸ਼ਮਣ ਦੀ ਸੈਨਾ ਸੀ ਉਹਦੀ ਲਾਸ਼ਾਂ ਦੇ ਉੱਪਰ ਸਾਧ ਸੰਗਤ ਜੀ ਖੜੇ ਹੋ ਕੇ ਹੱਸਦਾ ਸੀ, ਬੜਾ ਹੰਕਾਰ ਕਰਦਾ ਸੀ। ਬਹੁਤੇ ਰਾਜੇ ਨੇ ਸਾਧ ਸੰਗਤ ਜੀ ਸਿਕੰਦਰ ਵਰਗੇ ਜੋ ਵਿਸ਼ਵ ਜਿੱਤਣ ਚੱਲੇ ਸਨ, ਪਰ ਸਾਧ ਸੰਗਤ ਜੀ ਜਿੱਤ ਨਹੀਂ ਪਾਏ। ਤੇ ਸਤਿਗੁਰ ਜੀ ਸਮਝਾ ਰਹੇ ਨੇ ਕਿ ਬੇਟਾ ਇਸ ਦੁਨੀਆ ਨੂੰ ਜਿੱਤਣ ਵਾਲੇ ਬਹੁਤ ਲੋਕ ਆਏ ਨੇ, ਬੁੱਧੀ ਕਿਤਨੇ ਬਲ ਧਾਰੈ। ਇਸ ਸਾਧ ਸੰਗਤ ਜੀ ਇਹ ਜੋ ਤਾਕਤ ਹੈ ਨਾ, ਤਾਕਤ ਜੋ ਬਲ ਹੈ ਸਾਧ ਸੰਗਤ ਜੀ, ਪਾਵਰ ਹੈ, ਇਹ ਚਾਹੇ ਦਿਮਾਗ ਦੀ ਹੈ ਭਾਵੇਂ ਸਰੀਰ ਦੀ ਹੈ, ਇਹਨੂੰ ਸਾਧ ਸੰਗਤ ਜੀ ਚੰਗੇ ਪਾਸੇ ਲਾਣਾ ਆਪਾਂ। ਜੇ ਤੁਹਾਡਾ ਦਿਮਾਗ ਤੇਜ਼ ਹੈ ਨਾ ਸਾਧ ਸੰਗਤ ਜੀ, ਪੁੱਠੇ ਪਾਸੇ ਨਹੀਂ ਲਾਣਾ। ਆ ਦੇਖੇ ਨਾ ਸਾਧ ਸੰਗਤ ਜੀ ਜਿਹੜੇ ਆਤੰਕਵਾਦੀ ਹਮਲਾ ਕਰਦੇ ਨੇ, ਸਾਧ ਸੰਗਤ ਜੀ ਕਿੰਨਾ ਦਿਮਾਗ ਲਾਉਂਦੇ ਨੇ ਕਾਹਦੇ 'ਚ, ਭਾਈ ਲੋਕਾਂ ਨੂੰ ਕਿਵੇਂ ਮਾਰੀਏ। ਸਾਧ ਸੰਗਤ ਜੀ ਜੋ ਆਨਲਾਈਨ ਠੱਗੀਆਂ ਕਰਦੇ ਨੇ ਕਿੰਨਾ ਦਿਮਾਗ ਲਾ ਰਹੇ ਨੇ ਸਾਧ ਸੰਗਤ ਜੀ, ਮਿਹਨਤ ਦੀ ਜੋ ਕਮਾਈ ਹੈ ਸਾਧ ਸੰਗਤ ਜੀ ਮਿੰਟਾਂ ਸਕਿੰਟਾਂ 'ਚ ਉਡਾ ਦਿੰਦੇ ਨੇ। ਕਿੰਨੇ ਲੋਕਾਂ ਦੀ ਸਾਧ ਸੰਗਤ ਜੀ ਕਮਾਈ ਉਹਨਾਂ ਨੇ ਇੱਕ ਸਕਿੰਟਾਂ ਦੇ ਵਿੱਚ ਉਡਾ ਦਿੱਤੀ। ਦਿਮਾਗ ਕਾਹਦੇ ਚਲਾ ਰਹੇ ਨੇ ਸਾਧ ਸੰਗਤ ਜੀ? ਪੁੱਠੇ ਕੰਮਾਂ 'ਚ, ਬੁਰੇ ਕੰਮਾਂ 'ਚ, ਲੋਕਾਂ ਨੂੰ ਠੱਗਣ ਤੇ। ਜਿਹੜੇ ਕ੍ਰਾਈਮ ਕਰਦੇ ਨੇ ਸਾਧ ਸੰਗਤ ਜੀ ਦੇਖਿਆ ਹੋਵੇਗਾ ਨਾ ਜਦੋਂ ਫੜੇ ਜਾਂਦੇ ਨੇ ਕਿੰਨਾ ਦਿਮਾਗ ਲਾ ਰੱਖਿਆ ਹੁੰਦਾ। ਤੇ ਸਤਿਗੁਰ ਜੀ ਫਰਮਾਉਂਦੇ ਨੇ ਬੇਟਾ ਉਹ ਜੋ ਦਿਮਾਗ ਉਧਰ ਲਾਇਆ ਹੈ ਨਾ ਸਾਧ ਸੰਗਤ ਜੀ, ਜੋ ਦਿਮਾਗ ਆਪਾਂ ਬੁਰੇ ਪਾਸੇ ਲਾਇਆ ਉਹੀ ਦਿਮਾਗ ਕਿਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਾਂਗੂ ਚੰਗੇ ਪਾਸੇ ਲਾਇਆ ਹੁੰਦਾ ਤਾਂ ਭਾਈ ਉਹ ਅਮਰ ਹੋ ਜਾਂਦੇ। ਸਾਧ ਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਇਕੱਲੇ ਭਾਰਤ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਸਟੈਚੂ ਲੱਗੇ ਨੇ। ਸਾਧ ਸੰਗਤ ਜੀ ਬਹੁਤ ਵੱਡੀ ਗੱਲ ਹੈ, ਇੱਕ ਗਰੀਬ ਘਰ ਦੇ ਵਿੱਚ ਪੈਦਾ ਹੋ ਕੇ ਜਿਹਨੂੰ ਲੋਕ ਸ਼ੂਦਰ ਕਹਿੰਦੇ ਸੀ, ਛੋਟੀ ਜਾਤ ਦਾ ਕਹਿੰਦੇ ਸੀ, ਅੱਜ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈ। ਬਾਹਰਲੇ ਸਾਧ ਸੰਗਤ ਜੀ ਯੂਨੀਵਰਸਿਟੀਆਂ 'ਚ ਸਟੈਚੂ ਲੱਗੇ ਹੋਏ ਨੇ। ਸਾਧ ਸੰਗਤ ਜੀ ਵੱਡੇ ਵੱਡੇ ਦੇਸ਼ਾਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਉਹਨਾਂ ਦਾ ਨਾਮ ਜਾਣਦੇ ਨੇ। ਤੇ ਕਾਹਦੇ ਕਰਕੇ ਸਾਧ ਸੰਗਤ ਜੀ? ਕਰਮ ਕਰਕੇ। ਕਰਮ ਬੜੇ ਮਹਾਨ ਸੀ ਉਹਨਾਂ ਕੋਲ, ਜੋ ਦਿਮਾਗ ਸੀ ਉਹਨਾਂ ਨੇ ਦਿਮਾਗ ਕਾਹਦੇ 'ਚ ਲਾਇਆ ਕਿ ਭਾਈ ਲੋਕਾਂ ਨੂੰ ਕਿਵੇਂ ਆਜ਼ਾਦ ਕਰੀਏ ਜੋ ਹਜ਼ਾਰਾਂ ਸਾਲਾਂ ਤੋਂ ਗੁਲਾਮ ਸਨ।
ਇਹ ਸਾਧ ਸੰਗਤ ਜੀ, ਕੋਈ ਇਸ ਦਿਮਾਗ ਨਾਲ ਬਿਜਲੀ ਬਣਾ ਰਿਹਾ, ਲੋਕਾਂ ਦੀ ਜ਼ਿੰਦਗੀ 'ਚ ਪ੍ਰਕਾਸ਼ ਕੀਤਾ। ਕੋਈ ਇਸ ਦਿਮਾਗ ਨਾਲ ਦਵਾਈਆਂ ਬਣਾ ਰਿਹਾ, ਰੋਗ ਠੀਕ ਕਰ ਰਿਹਾ। ਕੋਈ ਇਸ ਨਾਲ ਮਸ਼ੀਨਾਂ ਬਣਾ ਰਿਹਾ। ਸਾਧ ਸੰਗਤ ਜੀ, ਕਿਸੇ ਨੇ ਮੋਬਾਈਲ ਫੋਨ ਬਣਾਇਆ, ਸਾਡੀ ਦੂਰੀਆਂ ਘੱਟ ਕੀਤੀਆਂ। ਤੇ ਸਾਧ ਸੰਗਤ ਜੀ, ਵੱਖਰੀ ਗੱਲ ਹੈ ਕਿ ਭਾਈ ਹਰ ਚੀਜ਼, every coin has two sides, ਹਰ ਚੀਜ਼ ਦਾ ਨੁਕਸਾਨ ਵੀ ਹੈ ਤੇ ਫਾਇਦਾ ਵੀ ਹੈ। ਪਰ ਮਹਾਰਾਜ ਜੀ ਕਹਿੰਦੇ, ਬੇਟਾ ਤੇਰੇ ਕੋਲ ਦਿਮਾਗ ਹੈ ਤਾਂ ਚੰਗੇ ਪਾਸੇ ਲਾ, ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰ, ਫਿਰ ਸਮਾਜ ਦਾ ਹੱਥ ਫੜ। ਬੁੱਧੀ ਕਿਤਨੇ ਬਲ ਧਾਰੈ, ਲਾਗਤ ਨਾ ਕੋਈ ਤਾਣ। ਸਾਧ ਸੰਗਤ ਜੀ, ਜੇ ਆਪਾਂ ਇਹ ਜੋ ਦਿਮਾਗ ਹੈ ਇਹਨੂੰ ਚਲਾਕੀ ਨਾਲ ਵਰਤਾਂਗੇ, ਕੁਝ ਨਹੀਂ ਮਿਲਣਾ। ਤੇ ਸਾਧ ਸੰਗਤ ਜੀ, ਝੁੱਕ ਕੇ ਚੱਲਾਂਗੇ ਨਾ, ਇਸ ਦਿਮਾਗ ਦੇ ਵਿੱਚ ਬੜੇ ਫਾਰਮੂਲਾ ਨੇ। ਜਿਵੇਂ ਇੱਕ ਛੋਟੀ ਜਿਹੀ ਉਦਾਹਰਣ ਸਾਧ ਸੰਗਤ ਜੀ, ਜਿਸ ਲੜਕੇ ਨੇ ਫੇਸਬੁੱਕ ਬਣਾਈ ਹੈ ਸਾਧ ਸੰਗਤ ਜੀ, ਕਰੋੜਾਂ ਕਰੋੜਾਂ ਰੁਪਇਆ ਸਾਧ ਸੰਗਤ ਜੀ ਘਰ ਬੈਠਾ ਕਮਾ ਰਿਹਾ। ਤੇ ਸਾਧ ਸੰਗਤ ਜੀ ਕਿੰਨਾ ਅਮੀਰ ਹੋ ਚੁੱਕਿਆ। ਤੇ ਉਹਨੇ ਇਹ ਫਾਰਮੂਲਾ ਕੱਢਿਆ ਕਿੱਥੋਂ ਸਾਧ ਸੰਗਤ ਜੀ? ਦਿਮਾਗ ਦੇ ਵਿੱਚ। ਜਿਨ੍ਹਾਂ ਨੇ YouTube ਬਣਾਈ ਹੈ, WhatsApp ਬਣਾਇਆ, ਇਹ ਫਾਰਮੂਲੇ ਕਿੱਥੋਂ ਕੱਢ ਰਹੇ ਨੇ ਸਾਧ ਸੰਗਤ ਜੀ? ਦਿਮਾਗ ਵਿੱਚੋਂ। ਜਿਹਨੇ ਦਵਾਈਆਂ ਬਣਾਈਆਂ ਨੇ, ਮਸ਼ੀਨਾਂ ਬਣਾਈਆਂ ਨੇ, ਇਹੀ ਸਤਿਗੁਰੂ ਜੀ ਫਰਮਾ ਰਹੇ ਨੇ ਕਿ ਭਾਈ ਜੇ ਤੈਨੂੰ ਲੱਗਦਾ ਦਿਮਾਗ ਬੜਾ ਤੇਜ਼ ਹੈ ਤਾਂ ਸਾਧ ਸੰਗਤ ਜੀ ਚੰਗੇ ਪਾਸੇ ਲਾਈਏ, ਪਹਿਲਾਂ ਆਪਣੀ ਜ਼ਿੰਦਗੀ ਸਵਾਰੀਏ, ਫਿਰ ਸਮਾਜ ਨੂੰ ਸਾਧ ਸੰਗਤ ਜੀ ਸਵਾਰੀਏ। ਨਹੀਂ ਤਾਂ ਭਾਈ ਜੇ ਪੁੱਠੇ ਕੰਮਾਂ 'ਚ ਸਾਧ ਸੰਗਤ ਜੀ, ਬੁਰੇ ਕਰਮਾਂ ਦੇ ਵਿੱਚ ਅਗਰ ਆਪਾਂ ਦਿਮਾਗ ਲਾਉਂਦੇ ਹਾਂ ਤਾਂ ਜਿਸ ਦਿਨ ਫੜੇ ਗਏ ਉਸ ਦਿਨ ਬੜਾ ਅਫਸੋਸ ਹੋਣਾ। ਇਹ ਜੋ ਫੜੇ ਜਾਂਦੇ ਨੇ ਨਾ, ਆਨਲਾਈਨ ਠੱਗੀਆਂ ਕਰਦੇ ਨੇ, ਕਈ ਕਈ ਸਾਲ ਸਾਧ ਸੰਗਤ ਜੀ ਜੇਲ੍ਹ 'ਚ ਰਹਿਣਾ ਪੈਂਦਾ। ਸਾਧ ਸੰਗਤ ਜੀ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਮਿਹਨਤ ਦੀ ਕਮਾਈ ਨੂੰ ਮਿੰਟਾਂ ਸਕਿੰਟਾਂ 'ਚ ਉਡਾ ਦਿੰਦੇ ਨੇ। ਕਾਹਦੇ ਨਾਲ? ਦਿਮਾਗ ਨਾਲ। ਤੇ ਮਹਾਰਾਜ ਜੀ ਕਹਿੰਦੇ ਨੇ, ਬੇਟਾ ਅਗਰ ਸਰੀਰ ਦੇ ਵਿੱਚ ਜਾਨ ਹੈ, ਦਿਮਾਗ ਦੇ ਵਿੱਚ ਸਾਧ ਸੰਗਤ ਜੀ ਚਲਾਕੀ ਸਮਾਜ ਦੇ ਭਲੇ ਲਈ ਲਾਈ। ਸਾਧ ਸੰਗਤ ਜੀ, ਜੇ ਸਰੀਰ 'ਚ ਜਾਨ ਹੈ, ਸਰੀਰ ਬੜਾ ਤਾਕਤਵਰ ਹੈ, ਮਹਾਰਾਜ ਜੀ ਕਹਿੰਦੇ ਬੇਟਾ ਇਸ ਸਰੀਰ ਨੂੰ ਕਿਸੇ ਚੰਗੇ ਪਾਸੇ ਵੱਲ ਲਾ। ਇਹ ਜੋ ਅੰਦਰ ਸ਼ਕਤੀ ਹੈ ਸਾਧ ਸੰਗਤ ਜੀ, ਬੁੱਧੀ ਕਿਤਨੇ ਬਲ ਧਾਰੈ, ਲਾਗਤ ਨਾ ਕੋਈ ਤਾਣ, ਗੁਰਮੁਖ ਮਨ ਬਸਾਈਐ ਮਾਨਕ ਨਾਮ ਨਿਸ਼ਾਨ। ਤੇ ਭਾਈ ਜੋ ਗੁਰਮੁਖ ਲੋਕ ਹੁੰਦੇ ਨੇ ਨਾ ਸਾਧ ਸੰਗਤ ਜੀ, ਬਹੁਤੇ ਲੋਕ ਐਸੇ ਨੇ ਜੋ ਮਨ ਦੇ ਵਿੱਚ ਪਤਾ ਕੀ ਲੈ ਕੇ ਆਉਂਦੇ ਨੇ ਕਿ ਭਾਈ ਪੈਸਾ ਕਿਵੇਂ ਕਮਾਈਏ, ਪੈਸੇ ਕਮਾਉਣ ਦਾ ਸ਼ਾਰਟਕਟ ਕੀ ਹੈ। ਤੇ ਬਹੁਤੇ ਲੋਕ ਤਾਂ ਭਾਈ 2 ਨੰਬਰ ਦੀ ਕਮਾਈ ਕਰਨ ਲੱਗ ਜਾਂਦੇ ਨੇ। ਪਰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਜੋ ਗੁਰਮੁਖ ਹੁੰਦੇ ਨੇ ਨਾ, ਉਹਨਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਵਸਦੇ ਨੇ, ਪਰਮਾਤਮਾ ਦੇ ਵਚਨ ਵਸਦੇ ਨੇ। ਸਾਧ ਸੰਗਤ ਜੀ, ਉਹਨਾਂ ਦੇ ਮਨ ਦੇ ਵਿੱਚ ਪਰਮਾਤਮਾ ਹੈ। ਤੇ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਨੇ, ਉਹ ਕਦੇ ਕੋਈ ਗਲਤ ਕੰਮ ਕਰਦੇ ਹੀ ਨਹੀਂ ਹੈ। ਬੁੱਧੀ ਕਿਤਨੇ ਬਲ ਧਾਰੈ, ਲਾਗਤ ਨਾ ਕੋਈ ਤਾਣ, ਗੁਰਮੁਖ ਮਨ ਵਸਾਈਐ ਮਾਨਕ ਨਾਮ ਨਿਸ਼ਾਨ। ਤੇ ਸਾਧ ਸੰਗਤ ਜੀ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਤੇ ਸਾਧ ਸੰਗਤ ਜੀ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਆਪਾਂ ਕੋਈ ਤੇਲ ਦੀ ਜਾਂ ਘਿਓ ਦੀ ਜੋਤ ਜਗਾਉਣ ਵਾਸਤੇ ਗੁਰਾਂ ਨੇ ਨਹੀਂ ਕਿਹਾ। ਸਾਧ ਸੰਗਤ ਜੀ ਨਾਮ ਦੀ, ਗਿਆਨ ਦੀ ਜੋਤ ਜਗਾਉਣੀ ਹੈ। ਤੇ ਜਿਹਦੇ ਅੰਦਰ ਇਹ ਜੋਤ ਜਗ ਗਈ ਸਾਧ ਸੰਗਤ ਜੀ, ਸਮਝ ਲਓ ਭਾਈ ਉਹਦੀ ਜ਼ਿੰਦਗੀ 'ਚ ਵਹਿਮ, ਭਰਮ, ਅਡੰਬਰ, ਪਖੰਡ ਸਭ ਖਤਮ, ਹਰ ਤਰ੍ਹਾਂ ਦਾ ਡਰ ਖਤਮ ਹੋ ਜਾਣਾ ਸਾਧ ਸੰਗਤ ਜੀ। ਫਿਰ ਸੱਚ ਹੀ ਸੱਚ ਹੈ ਸਾਧ ਸੰਗਤ ਜੀ।
ਸੋ ਆਓ ਭਾਈ, ਜੇ ਸਾਡਾ ਦਿਮਾਗ ਤੇਜ਼ ਹੈ, ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰੀਏ, ਫਿਰ ਸਮਾਜ ਦਾ ਹੱਥ ਫੜੀਏ। ਤੇ ਸਾਧ ਸੰਗਤ ਜੀ, ਜੇ ਸਾਡਾ ਸਰੀਰ ਬਲਵਾਨ ਹੈ, ਇਹਦਾ ਦਿਖਾਵਾ ਨਹੀਂ ਕਰਨਾ। ਸਾਧ ਸੰਗਤ ਜੀ, ਜਿਵੇਂ ਬਹੁਤ ਸਾਰੇ ਲੋਕ ਨੇ ਜੋ ਪੁਲਿਸ ਦੇ ਵਿੱਚ ਭਰਤੀ ਹੋ ਕੇ ਜਿਨ੍ਹਾਂ ਦੇ ਸਰੀਰ 'ਚ ਜਾਨ ਹੈ, ਸਮਾਜ ਦੀ ਸੇਵਾ ਕਰ ਰਹੇ ਨੇ। ਕੋਈ ਆਰਮੀ ਦੇ ਵਿੱਚ ਭਰਤੀ ਹੋ ਕੇ ਸਾਧ ਸੰਗਤ ਜੀ ਦੇਸ਼ ਦੀ ਸੇਵਾ ਕਰ ਰਿਹਾ। ਇਹ ਸਾਧ ਸੰਗਤ ਜੀ, ਦਿਮਾਗ ਹੈ, ਸਰੀਰ ਹੈ, ਤਾਂ ਇਹਦੇ ਨਾਲ ਪਹਿਲਾਂ ਆਪਣੇ ਆਪ ਦਾ ਭਲਾ ਕਰੀਏ, ਫਿਰ ਸਮਾਜ ਦਾ ਹੱਥ ਫੜ ਲਈਏ। ਤੇ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ, ਗੁਰਮੁਖ ਮਨ ਵਸਾਈਐ, ਕਿ ਭਾਈ ਜੋ ਗੁਰਮੁਖ ਨੇ ਉਹਨਾਂ ਦੇ ਮਨ 'ਚ ਹੀ ਪ੍ਰਮਾਤਮਾ ਵਸਦਾ ਹੈ, ਗੁਰੂ ਦੇ ਵਚਨ ਵਸਦੇ ਨੇ। ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਨੇ, ਸਾਧ ਸੰਗਤ ਜੀ ਉਹਨਾਂ ਦੇ ਮਨ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੈ। ਤੇ ਭਾਈ ਉਹ ਪ੍ਰਮਾਤਮਾ ਰੂਪੀ ਜੋ ਨਾਮ ਰੂਪੀ ਖਜ਼ਾਨਾ ਮਿਲ ਜਾਂਦਾ ਹੈ, ਮਾਨਕ ਨਾਮ ਨਿਸ਼ਾਨ। ਤੇ ਅੱਗੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਚੀਟੀ ਕੇ ਸੰਬਲ ਨਹੀਂ ਚਾਲੈ ਤੇਰਾ ਜੋਰ, ਨਾਮ ਬਿਨਾ ਭਗਵਾਨ ਕੈ ਲਾਖ ਮਚਾਵੈ ਸ਼ੋਰ। ਸਾਧ ਸੰਗਤ ਜੀ, ਅਸੀਂ ਪ੍ਰਮਾਤਮਾ ਦੇ ਅੱਗੇ ਨਾ, ਕੁਦਰਤ ਦੇ ਅੱਗੇ ਪਤਾ ਕਿਸ ਤਰ੍ਹਾਂ ਦੇ ਆ? ਜਿਵੇਂ ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ, ਚੀਟੀ ਕੇ ਸੰਬਲ ਨਹੀਂ ਚਾਲੈ ਤੇਰਾ ਜੋਰ। ਹੁਣ ਸਾਧ ਸੰਗਤ ਜੀ ਹੜ੍ਹ ਆਏ ਹੋਏ ਨੇ ਨਾ, ਬਾੜ ਆਈ ਹੋਈ ਆ, ਫਲੱਡ ਆਏ ਹੋਏ ਨੇ, ਤੇ ਦੇਖਿਆ ਸਾਧ ਸੰਗਤ ਜੀ ਵੱਡੇ ਵੱਡੇ ਮਕਾਨਾਂ ਦੇ ਵਿੱਚ ਆ ਹੁਣ ਪਹਾੜਾਂ ਦੇ ਵਿੱਚ ਸਾਧ ਸੰਗਤ ਜੀ ਬੱਦਲ ਫਟਿਆ, ਵੱਡੀਆਂ ਵੱਡੀਆਂ ਬਿਲਡਿੰਗਾਂ ਸਾਧ ਸੰਗਤ ਜੀ ਪਤਾ ਨਹੀਂ ਕਿੰਨੇ ਸਾਲ ਦੀ ਕਮਾਈ ਹੋਏਗੀ, ਸਾਧ ਸੰਗਤ ਜੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਬਹਿ ਗਈ। ਸਾਧ ਸੰਗਤ ਜੀ ਜਦੋਂ ਤੂਫਾਨ ਅੰਦਰ ਦੇ ਆਉਂਦੇ ਨੇ ਸਮੁੰਦਰ ਦੇ ਕਿਨਾਰੇ, ਸਾਧ ਸੰਗਤ ਜੀ ਕਿੰਨਾ ਨੁਕਸਾਨ ਹੁੰਦਾ, ਜਦੋਂ ਕਿੰਨਾ ਨੁਕਸਾਨ ਹੋਇਆ ਸੀ, ਸੁਨਾਮੀ ਆਈ ਸੀ। ਮਹਾਰਾਜ ਜੀ ਸਮਝਾ ਰਹੇ ਨੇ ਕਿ ਬੇਟਾ ਕੁਦਰਤ ਦੇ ਅੱਗੇ ਸਾਧ ਸੰਗਤ ਜੀ ਸਾਡੀ ਜੋ ਵੈਲਿਊ ਹੈ ਜ਼ੀਰੋ ਹੈ, ਕੀੜੀ ਦੇ ਸਮਾਨ ਵੀ ਨਹੀਂ ਹੈ ਸਾਧ ਸੰਗਤ ਜੀ ਕੁਦਰਤ ਦੇ ਅੱਗੇ। ਸਾਧ ਸੰਗਤ ਜੀ ਟਾਈਟੈਨਿਕ ਵਰਗੇ ਵੱਡੇ ਵੱਡੇ ਜਹਾਜ਼ ਸਾਧ ਸੰਗਤ ਜੀ ਜਦੋਂ ਕੁਦਰਤ ਆਪਣਾ ਖੇਡ ਖੇਡਦੀ ਹੈ, ਸਾਧ ਸੰਗਤ ਜੀ ਬਹੁਤੇ ਹਵਾਈ ਜਹਾਜ਼ ਐਸੇ ਨੇ ਜਿਨ੍ਹਾਂ ਦਾ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਸਾਧ ਸੰਗਤ ਜੀ ਕਿੱਥੇ ਚਲੇ ਗਏ, ਕਿੰਨੇ ਸ਼ਿਪ ਸਾਧ ਸੰਗਤ ਜੀ ਚਲੇ ਗਏ। ਤੇ ਜਦੋਂ ਕੁਦਰਤ ਆਂਦੀ ਹੈ ਸਾਧ ਸੰਗਤ ਜੀ ਵੱਡੀਆਂ ਵੱਡੀਆਂ ਮਸ਼ੀਨਾਂ, ਬਿਲਡਿੰਗਾਂ, ਸਾਰੇ ਦਾ ਸਾਰਾ ਵਿਗਿਆਨ ਸਾਧ ਸੰਗਤ ਜੀ ਠੱਪ ਹੋ ਜਾਂਦਾ, ਸਾਰਾ ਸਿਸਟਮ ਰੁਕ ਜਾਂਦਾ। ਆ ਥੋੜਾ ਜਿਹਾ ਸਾਧ ਸੰਗਤ ਜੀ ਕੁਦਰਤ ਜਦੋਂ ਕਰਵਟ ਬਦਲਦੀ ਹੈ ਨਾ, ਵੱਡੀਆਂ ਵੱਡੀਆਂ ਬਿਲਡਿੰਗਾਂ ਥੱਲੇ ਆ ਜਾਂਦੀਆਂ ਨੇ। ਸਾਧ ਸੰਗਤ ਜੀ ਮੋਬਾਈਲ ਦਾ ਨੈਟਵਰਕ ਚਲਾ ਜਾਂਦਾ, ਮੋਬਾਈਲ ਠੀਕ ਢੰਗ ਨਾਲ ਕੰਮ ਨਹੀਂ ਕਰਦਾ ਜਦੋਂ ਮੌਸਮ ਖਰਾਬ ਹੁੰਦਾ। ਇਹੀ ਮਹਾਰਾਜ ਜੀ ਫਰਮਾਉਂਦੇ ਨੇ, ਬੇਟਾ ਪਰਮਾਤਮਾ ਦੇ ਅੱਗੇ ਅਸੀਂ ਸਾਧ ਸੰਗਤ ਜੀ ਕੀੜੀ ਵਰਗੇ ਵੀ ਨਹੀਂ। ਗੁਰਮੁਖ ਮਨ ਬਸਾਈਐ ਮਾਨਕ ਨਾਮ ਨਿਸ਼ਾਨ, ਚੀਟੀ ਕੇ ਸੰਬਲ ਨਹੀਂ ਚਾਲੈ ਤੇਰਾ ਜੋਰ। ਸਾਧ ਸੰਗਤ ਜੀ ਕੁਦਰਤ ਦੇ ਅੱਗੇ ਆਪਾਂ ਕੀੜੀ ਦੇ ਸਮਾਨ ਵੀ ਨਹੀਂ। ਸਾਧ ਸੰਗਤ ਜੀ ਯਕੀਨ ਨਾ ਆਵੇ ਨਾ, ਕਦੇ ਰੋਜ਼ ਦੀਆਂ ਖਬਰਾਂ ਦੇਖਿਆ ਕਰੋ। ਅੱਜ ਜੋ ਮੌਸਮ ਹੋਇਆ ਪਿਆ ਨਾ ਸਾਧ ਸੰਗਤ ਜੀ, ਬਾਰਿਸ਼ ਦਾ ਦੌਰ ਜਾ ਰਿਹਾ। ਸਾਧ ਸੰਗਤ ਜੀ ਪਿੰਡ ਦੇਖਿਆ ਹੋਵੇਗਾ ਇੱਕ ਕਿ ਭਾਈ ਪਿੰਡ ਦੇ ਸਾਰੇ ਲੋਕ ਖਤਮ ਹੋ ਗਏ ਤੇ ਇੱਕ ਬੱਚੀ ਬਚੀ ਹੈ ਸਾਧ ਸੰਗਤ ਜੀ, ਪਰਿਵਾਰ ਦੇ ਵੀ ਚਲੇ ਗਏ ਸਾਰੇ, ਘਰ ਦੇ ਵਿੱਚ ਇੱਕ ਬੱਚੀ ਬਚੀ ਸਾਧ ਸੰਗਤ ਜੀ, ਪੂਰਾ ਪਿੰਡ ਹੀ ਉੱਜੜ ਗਿਆ। ਸਾਧ ਸੰਗਤ ਜੀ ਕੀ ਕੀ ਦਾ ਕੀ ਜ਼ੋਰ ਚੱਲਿਆ, ਕੁਦਰਤ ਹੈ ਸਾਧ ਸੰਗਤ ਜੀ, ਜੋ ਇਹਨੇ ਕਰਨਾ ਕਰ ਹੀ ਦੇਣਾ।
ਤੇ ਐਸੇ ਕਰਕੇ ਭਾਈ ਜੀ ਆਪਾਂ ਉਸ ਪਰਮਾਤਮਾ ਦੀ ਰਜ਼ਾ 'ਚ ਰਵਾਂਗੇ ਤਾਂ ਸਾਧ ਸੰਗਤ ਜੀ ਬਚਾ ਵੀ ਲਵੇਗਾ। ਪਰ ਜੇ ਆਪਾਂ ਸਾਧ ਸੰਗਤ ਜੀ ਉਸ ਮਾਲਿਕ ਦੀ ਰਜ਼ਾ 'ਚ ਨਾ ਰਹਿ ਕੇ ਆਪਣੀ ਮਨਮਰਜ਼ੀਆਂ ਕਰਾਂਗੇ, ਕਿਉਂਕਿ ਅੱਜ ਜੋ ਇਨਸਾਨ ਹੈ ਨਾ, ਉਹ ਕੁਦਰਤ ਦੇ ਨਾਲ ਸਾਧ ਸੰਗਤ ਜੀ ਖਿਲਵਾੜ ਕਰ ਰਿਹਾ, ਉਹ ਕੁਦਰਤ ਦੇ ਨਾਲ ਖੇਲ ਰਿਹਾ ਸਾਧ ਸੰਗਤ ਜੀ। ਤੇ ਮਹਾਰਾਜ ਜੀ ਯਾਦ ਕਰਾਂਦੇ ਨੇ ਕਿ ਬੇਟਾ ਯਾਦ ਰੱਖ, ਕੁਦਰਤ ਦੇ ਸਾਹਮਣੇ ਸਾਧ ਸੰਗਤ ਜੀ ਕੀੜੀ ਦੇ ਸਮਾਨ। ਤੇ ਸਾਧ ਸੰਗਤ ਜੀ ਜਦੋਂ ਉਹ ਪਰਮ ਪਿਤਾ ਪਰਮਾਤਮਾ ਨੇ ਹਿਸਾਬ ਕਿਤਾਬ ਲੈਣਾ, ਜ਼ੋਰ ਸਾਡਾ ਉੱਥੇ ਵੀ ਨਹੀਂ ਚੱਲਣਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਸਾਧ ਸੰਗਤ ਜੀ ਜ਼ੋਰ ਸਾਡਾ ਉੱਥੇ ਵੀ ਨਹੀਂ ਚੱਲਣਾ। ਤੇ ਆਪਾਂ ਸਾਧ ਸੰਗਤ ਜੀ ਬਿਨਾਂ ਗਿਆਨ ਦੇ, ਬਿਨਾਂ ਪਰਮਾਤਮਾ ਦੇ ਨਾਮ ਤੇ ਬੜਾ ਸ਼ੋਰ ਮਚਾਉਂਦੇ ਹਾਂ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਸਾਧ ਸੰਗਤ ਜੀ ਕੁਛ ਮਿਲਦਾ ਤਾਂ ਭਾਈ ਇਹ ਹੱਸਦਾ, ਜਦੋਂ ਗਵਾ ਲੈਂਦਾ ਉਦੋਂ ਰੋਂਦਾ, ਸਾਰੀ ਉਮਰ ਨੱਚਦਾ ਫਿਰਦਾ। ਸਾਧ ਸੰਗਤ ਜੀ ਬੁਢਾਪੇ 'ਚ ਵੀ ਬੈਠਣ ਦਾ ਨਹੀਂ ਹੈ। ਸਾਧ ਸੰਗਤ ਜੀ ਜਦੋਂ ਰਿਟਾਇਰਮੈਂਟ ਹੋ ਜਾਂਦੀ ਹੈ ਨਾ, ਦੇਖਿਆ ਹੋਣਾ ਰਿਟਾਇਰਮੈਂਟ ਤੋਂ ਬਾਅਦ ਸਾਧ ਸੰਗਤ ਜੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਨੇ। ਸਾਧ ਸੰਗਤ ਜੀ ਕਈ ਰਿਟਾਇਰਮੈਂਟ ਤੋਂ ਬਾਅਦ ਸਰਕਾਰ ਨੇ ਸਾਧ ਸੰਗਤ ਜੀ ਰਿਟਾਇਰਮੈਂਟ ਦਿੱਤੀ ਹੈ ਕਿ ਭਾਈ ਇਹਨੇ ਕਿੰਨੇ ਸਾਲ ਸਾਧ ਸੰਗਤ ਜੀ 60-65 ਸਾਲ ਦੀ ਉਮਰ ਤੱਕ ਸਾਡੀ ਸੇਵਾ ਕੀਤੀ ਹੈ, ਸਮਾਜ ਦੀ ਸੇਵਾ ਕੀਤੀ। ਤੇ ਸਾਧ ਸੰਗਤ ਜੀ ਹੁਣ ਇਹ ਆਪਣੇ ਪਰਿਵਾਰ ਨਾਲ ਰਵੇ, ਬੁਢਾਪਾ ਆ ਗਿਆ, ਆਪਣੇ ਆਪ ਦਾ ਖਿਆਲ ਰੱਖੇ, ਇਹ ਪਰਿਵਾਰ ਦੇ ਨਾਲ ਰਵੇ ਸਾਧ ਸੰਗਤ ਜੀ। ਪਰ ਇਹ ਕੀ ਕਰਦਾ ਸਾਧ ਸੰਗਤ ਜੀ, ਬੁਢਾਪਾ ਆਇਆ ਹੋਇਆ ਹੈ, ਰਿਟਾਇਰ ਹੋ ਚੁੱਕਿਆ ਹੈ, ਫਿਰ ਵੀ ਸਾਧ ਸੰਗਤ ਜੀ ਇਹ ਫੇਰ ਸਾਧ ਸੰਗਤ ਜੀ ਤਨਖਾਹ ਦੇ ਉੱਪਰ ਪੈਸਿਆਂ ਦੀ ਖਾਤਰ ਸਾਧ ਸੰਗਤ ਜੀ ਫੇਰ ਇਹ ਨੌਕਰੀ ਤੇ ਚਲਾ ਜਾਂਦਾ, ਫੇਰ ਸਵੇਰੇ ਜਾ ਕੇ ਸਾਧ ਸੰਗਤ ਜੀ ਸ਼ਾਮ ਨੂੰ ਘਰੇ ਆਉਂਦਾ। ਮੈਂ ਬੇਨਤੀ ਕਰਾਂ ਕਿ ਸਾਧ ਸੰਗਤ ਜੀ ਜੋ ਪੈਸਾ ਹੈ ਨਾ, ਚੰਗੀ ਗੱਲ ਹੈ ਭਾਈ, ਬਿਨਾਂ ਪੈਸੇ ਦੇ ਦੁਨੀਆ ਦੇਖੀ ਨਹੀਂ ਜਾ ਸਕਦੀ, ਬਿਨਾਂ ਪੈਸੇ ਦੇ ਅਸੀਂ ਰੋਟੀ ਵੀ ਨਹੀਂ ਖਾ ਸਕਦੇ। ਮਹਾਰਾਜ ਜੀ ਨੇ ਵੀ ਕਿਹਾ ਕਿ ਬੇਟਾ ਪੈਸਾ ਕਮਾ, ਨੇਕ ਕਮਾਈ ਜੋ ਕਰੇ, ਪਰ ਸਾਧ ਸੰਗਤ ਜੀ ਉਹਦੇ ਪਿੱਛੇ ਪਾਗਲ ਨਹੀਂ ਹੋਣਾ। ਸਾਡੀ ਵੀ ਕੋਈ ਜ਼ਿੰਦਗੀ ਹੈ ਸਾਧ ਸੰਗਤ ਜੀ, ਆਪਾਂ ਕੌਣ ਆ, ਕਿੱਥੋਂ ਆਏ ਆ। ਸਾਧ ਸੰਗਤ ਜੀ ਪਰਿਵਾਰ ਨੂੰ ਪਾਲੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਾਤਾ ਪਿਤਾ ਦੀ ਸੇਵਾ ਕਰੋ, ਸਾਰੀ ਜ਼ਿੰਮੇਵਾਰੀਆਂ ਨਿਭਾਓ, ਪਰ ਆਪਣੇ ਲਈ ਵੀ ਸਾਧ ਸੰਗਤ ਜੀ ਸਮਾਂ ਕੱਢਣਾ। ਨਾਮ ਬਿਨਾ ਭਗਵਾਨ ਕੈ ਲਾਖ ਮਚਾਵੇ ਸ਼ੋਰ। ਬੜਾ ਸ਼ੋਰ ਮਚਾਉਂਦਾ ਸਾਧ ਸੰਗਤ ਜੀ ਇਹ। ਜਿਹਨੂੰ ਗਿਆਨ ਨਹੀਂ ਹੈ ਨਾ ਸਾਧ ਸੰਗਤ ਜੀ, ਮਾਟੀ ਕਾ ਪੁੱਤਰਾ ਸਾਰਾ ਦਿਨ ਨੱਚਦਾ ਰਹਿੰਦਾ। ਉਤਰੇ ਆਵਰਣ ਦਿਨੇ ਕਾ ਮਨ ਆਪਣਾ ਲੈ ਸਾਧ, ਕਹਿ ਰਵਿਦਾਸ ਪੁਕਾਰ ਕੈ ਦੂਰ ਕਰੋ ਸਭ ਵਿਆਧ। ਸੋ ਆਓ ਸਾਧ ਸੰਗਤ ਜੀ, ਮਹਾਰਾਜ ਜੀ ਕਹਿ ਰਹੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਸਿਮਰਨ ਦੇ ਨਾਲ ਜੁੜਨਗੇ, ਜੋ ਪੂਰੇ ਗੁਰੂ ਵਾਲੇ ਬਣ ਜਾਣਗੇ, ਸਾਧ ਸੰਗਤ ਜੀ ਉਹਨਾਂ ਦੇ ਸਾਰੇ ਦੋਸ਼ ਦੂਰ ਹੋ ਜਾਣਗੇ। ਪਰ ਇਹ ਨਹੀਂ ਹੈ ਸਾਧ ਸੰਗਤ ਜੀ ਕਿ ਭਾਈ ਆਪਾਂ ਗੁਰੂ ਕੋਲ ਆਏ, ਗੁਰੂ ਤੋਂ ਗੁਰਮੰਤਰ ਲਿਆ ਤਾਂ ਸਾਰੇ ਪਾਪ ਸਾਧ ਸੰਗਤ ਜੀ ਦੂਰ ਹੋ ਗਏ। ਮਹਾਰਾਜ ਜੀ ਨੇ ਕਿਹਾ, ਜੋ ਪੇ ਹਮਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਸਾਧ ਸੰਗਤ ਜੀ ਗੁਰੂਆਂ ਨੇ ਕਿਹਾ ਕਿ ਭਾਈ ਗੁਰਾਂ ਦੀ ਸ਼ਰਨ ਦੇ ਵਿੱਚ ਆ ਕੇ ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ।
ਸਤਸੰਗ ਜੀ, ਸਾਧੂ ਦੀ ਸ਼ਰਨ 'ਚ ਆ ਕੇ ਪਾਪ ਮਿਟ ਜਾਂਦੇ ਨੇ, ਪਰ ਕਿੰਨਾ ਦੇ? ਸਤਸੰਗ ਜੀ, ਜੋ ਆ ਕੇ ਅਰਦਾਸ ਕਰਦੇ ਨੇ ਨਾ ਕਿ ਗੁਰੂ ਜੀ, ਪ੍ਰਮਾਤਮਾ ਜੀ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਨੇ, ਪਰ ਅੱਜ ਮੈਂ ਹੱਥ ਜੋੜ ਕੇ ਆਪ ਦੇ ਅੱਗੇ ਅਰਦਾਸ ਕਰਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਾਂਗਾ। ਤੇ ਸਤਸੰਗਤ ਜੀ, ਗੁਰਬਾਣੀ ਪਤਾ ਕੀ ਕਹਿੰਦੀ ਹੈ? ਜੈਸੇ ਬਾਲਕ ਭਾਈ ਸਿਪਾਹੀ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੇ। ਸਤਸੰਗਤ ਜੀ, ਜਿਵੇਂ ਕੋਈ ਬੱਚਾ ਗਲਤੀ ਕਰ ਦੇਵੇ ਨਾ, ਜੈਸੇ ਬਾਲਕ ਭਾਈ ਸਿਪਾਹੀ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ, ਸਤਸੰਗਤ ਜੀ ਝਿੜਕਦੇ ਨੇ ਮਾਤਾ ਪਿਤਾ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੈ। ਸਤਸੰਗਤ ਜੀ ਫੇਰ ਗਲੇ ਲਾ ਲੈਂਦੇ ਨੇ। ਪਿਛਲੇ ਔਗੁਣ ਬਖਸ਼ ਲਏ ਹਰ ਆਗੈ ਮਾਰਗ ਪਾਵੇ। ਸਤਸੰਗਤ ਜੀ ਜੋ ਸੱਚੇ ਮਨ ਦੇ ਨਾਲ ਸਤਿਗੁਰਾਂ ਦੇ ਦਰਬਾਰ 'ਚ ਅਰਦਾਸ ਕਰਦਾ ਨਾ ਕਿ ਮਾਲਕਾ ਬਖਸ਼ ਲਾ, ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦਾ, ਤੇ ਸਤਸੰਗਤ ਜੀ ਗੁਰੂ ਦੇ ਵਚਨਾਂ 'ਚ ਰਹਿੰਦਾ, ਹੁਕਮ ਦੇ ਵਿੱਚ ਰਹਿੰਦਾ, ਤੇ ਸਤਸੰਗਤ ਜੀ ਮਾਲਿਕ ਉਹਨੂੰ ਬਖਸ਼ ਲੈਂਦਾ। ਸਾਧੂ ਕੀ ਜੋ ਲੇ ਓਟ। ਇਹ ਨਹੀਂ ਹੈ ਕਿ ਭਾਈ ਅੱਜ ਅਰਦਾਸ ਕੀਤੀ, ਕੱਲ ਤੋਂ ਫੇਰ ਪੁੱਠੇ ਕੰਮ ਸ਼ੁਰੂ ਕਰ ਦਿੱਤੇ, ਫੇਰ ਅਸੀਂ ਬੁਰੇ ਕਰਮਾਂ ਵੱਲ ਆ ਗਏ। ਸਤਸੰਗਤ ਜੀ ਨਹੀਂ, ਜੇ ਅਰਦਾਸ ਕਰਤੀ ਸਤਸੰਗਤ ਜੀ ਪਿੱਛੇ ਮੁੜ ਕੇ ਨਹੀਂ ਜੇ ਦੇਖਣਾ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਪ੍ਰਮਾਤਮਾ ਦੇ ਨਾਲ ਜੁੜਨ ਦੇ ਨਾਲ ਸਾਰੇ ਦੋਸ਼ ਦੂਰ ਹੋ ਜਾਂਦੇ ਨੇ। ਤਾਂ ਆਓ ਸਤਸੰਗਤ ਜੀ ਉਸ ਪ੍ਰਮਾਤਮਾ ਦੇ ਨਾਲ ਜੁੜੀਏ। ਉਤਰੇ ਆਵਣ ਦਿਲੇ ਕਾ ਮਨ ਆਪਣਾ ਲੈ ਸਾਧ, ਕਿ ਭਾਈ ਮਨ 'ਚ ਸਾਧਨਾ ਕਰ। ਕਹਿ ਰਵਿਦਾਸ ਪੁਕਾਰ ਕੈ ਦੂਰ ਕਰੋ ਸਭ ਵਿਆਧ। ਸਤਸੰਗਤ ਜੀ ਜੋ ਮਨੋਂ ਜੁੜਦਾ ਨਾ, ਮਨੋਂ, ਜਿਹਦੇ ਮਨ ਦੇ ਵਿੱਚ ਸ਼ਰਧਾ ਹੋਵੇ, ਮਨ ਦੇ ਵਿੱਚ ਗੁਰੂ ਦੇ ਪ੍ਰਤੀ ਪਿਆਰ ਹੈ, ਸਤਸੰਗਤ ਜੀ ਸਾਰੇ ਦੋਸ਼ ਖਤਮ ਹੋ ਜਾਂਦੇ ਨੇ। ਸੋ ਭਾਈ ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਕਾਫੀ ਸਮਾਂ ਹੋ ਚੁੱਕਿਆ ਸਤਸੰਗਤ ਜੀ, ਛੋਟੇ ਛੋਟੇ ਬੱਚੇ ਵੀ ਬੈਠੇ ਨੇ, ਮਾਤਾਵਾਂ ਭੈਣਾਂ ਨੇ, ਉਹਨਾਂ ਨੇ ਵੀ ਹਾਜ਼ਰੀ ਲਗਾਣੀ ਹੈ। ਸੋ ਅੱਜ ਦੀ ਇੰਨੀ ਕੁ ਬੇਨਤੀ ਪ੍ਰਵਾਨ। ਸੋ ਭਾਈ ਜੇ ਸਾਡੇ ਕੋਲ ਸਤਸੰਗਤ ਜੀ ਗੁਰਾਂ ਨੇ ਸੰਦੇਸ਼ ਦਿੱਤਾ ਹੈ, ਜੇ ਸਾਡੇ ਕੋਲ ਕਿਸੇ ਪ੍ਰਕਾਰ ਦਾ ਗਿਆਨ ਹੈ ਨਾ, ਉਹ ਕੋਲੇ ਨਾ ਰੱਖੀ ਸਤਸੰਗਤ ਜੀ, ਬਾਬਾ ਸਾਹਿਬ ਵਾਂਗੂ ਵੰਡ ਦੀ, ਸਮਾਜ ਦੇ ਭਲੇ ਵਾਸਤੇ ਲਾ ਦੀ। ਜੇ ਸਾਡੇ ਸਰੀਰ 'ਚ ਤਾਕਤ ਹੈ ਨਾ ਸਤਸੰਗਤ ਜੀ, ਆਪਣਾ ਭਲਾ ਵੀ ਕਰੀਏ, ਸਮਾਜ ਦਾ ਭਲਾ ਵੀ ਕਰੀਏ। ਜੇ ਸਾਡੇ ਬਹੁਤ ਦਿਮਾਗ ਹੈ ਨਾ ਸਤਸੰਗਤ ਜੀ, ਦਿਮਾਗ ਬੜਾ ਤੇਜ਼ ਹੈ, ਵੈਸੇ ਤਾਂ ਪ੍ਰਮਾਤਮਾ ਨੇ ਸਭ ਕੁਝ ਬਰਾਬਰ ਦਿੱਤਾ ਹੈ, ਪਰ ਉਹ ਸਮਝਣ ਦੀ ਲੋੜ ਹੈ। ਤੇ ਸਤਸੰਗਤ ਜੀ ਜੇ ਦਿਮਾਗ ਬੜਾ ਹੈ ਨਾ ਸਾਡੇ ਕੋਲੇ, ਉਹਨੂੰ ਸਤਸੰਗਤ ਜੀ ਇਕੱਲਾ ਪੈਸਾ ਨਹੀਂ ਕਮਾਉਣਾ ਉਹਦੇ ਨਾਲ, ਤੇ ਸਮਾਜ ਨੂੰ ਠੱਗਣਾ ਨਹੀਂ ਹੈ। ਸਤਸੰਗਤ ਜੀ ਉਸ ਦਿਮਾਗ ਦੇ ਨਾਲ, ਜਿਵੇਂ ਇਸ ਵਿਗਿਆਨੀ ਨੇ ਨਾ ਸਾਡੀ ਜ਼ਿੰਦਗੀ 'ਚ ਕਿੰਨਾ ਪ੍ਰਕਾਸ਼ ਕਰ ਦਿੱਤਾ, ਜਿਹਨੇ ਬਿਜਲੀ ਬਣਾਈ, ਬੱਲਬ ਬਣਾਇਆ, ਟਿਊਬਲਾਈਟ ਬਣਾਈ, ਮੋਬਾਈਲ ਫੋਨ ਬਣਾ ਕੇ ਸਤਸੰਗਤ ਜੀ ਹਜ਼ਾਰਾਂ ਕਿਲੋਮੀਟਰ ਦੀਆਂ ਦੂਰੀਆਂ ਖਤਮ ਕਰ ਦਿੱਤੀਆਂ, ਹਵਾਈ ਜਹਾਜ਼ ਬਣਾ ਕੇ ਸਤਸੰਗਤ ਜੀ ਜੋ ਕਈ ਦਿਨਾਂ ਦਾ ਸਫ਼ਰ ਸੀ ਕੁਝ ਘੰਟਿਆਂ ਦਾ ਕਰ ਦਿੱਤਾ। ਸਤਸੰਗਤ ਜੀ ਦਿਮਾਗ ਹੈ ਤਾਂ ਆਪਾਂ ਸਮਾਜ ਦਾ ਭਲਾ ਕਰੀਏ। ਮਹਾਰਾਜ ਜੀ ਕਹਿੰਦੇ ਨੇ ਰਵਿਦਾਸ ਪਿਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ, ਕਿ ਭਾਈ ਮਾਨਵਤਾ ਦੀ ਭਲਾਈ, ਮਾਨਵਤਾ ਦਾ ਪਿਆਰ, ਮਾਨਵਤਾ ਦੀ ਸੇਵਾ, ਇਹ ਸਭ ਤੋਂ ਵੱਡੀ ਸੇਵਾ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam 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 Sohang Satnam ਜੀ।